ਮੁੰਡਾ ਚੱਕ ਕੇ ਪਾਲੇ ਕੋਟ ਤੇ ਲਿਆਇਆ ਸੀਗਾ, ਉਹ ਸਵਾਦ ਆਉਂਦਾ ਬਰੇਟੇ ਵਾਲੇ ਮੈਚ ਦਾ ਤੇ ਤਾੜੀਆਂ, ਤਾੜੀਆਂ ਜ਼ੋਰਦਾਰ ਮਾਰ ਦਿਓ।
ਪੱਖੇ ਹੈ ਜਾਣੇ ਤੇ ਲੁਧਿਆਣੇ ਨੂੰ ਹੈ ਮੈਨੂੰ ਲੱਗਦਾ ਹੈ। ਆਹ ਬਾਵੇ ਜੈਰੋ ਨੌਜਵਾਨ ਹੈ, ਗੱਲ ਬਣ ਜੂਗੀ 1 2 3 ਵਾਲਿਆ। ਲੈ ਵੀ ਕੈਮਰੇ ਫੋਕਸ ਰੱਖੀ ਨੌਜਵਾਨ ਹੈ। ਆਹ ਬੱਲੇ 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 ਬੱਲੇ, ਬਰੇਟੇ ਵਾਲਾ, ਬਰੇਟੇ ਵਾਲਾ, ਬਰੇਟੇ ਵਾਲਾ, ਬਰੇਟੇ ਵਾਲਾ, ਬਰੇਟੇ ਵਾਲਾ।
ਆਓ।
ਜੱਗੂ, ਜੱਗੂ। ਠਾ।
ਮੈਂ ਰੁੱਖ ਬਦਲਤਾ।
ਬਦਲਤਾ। ਆਓ ਆਓ, ਬਰੇਟੇ ਵਾਲਾ, ਬਰੇਟੇ ਵਾਲਾ।
ਉਹ ਬਰੇਟੇ ਵਾਲਿਆਂ ਦੇ ਨਾਂ ਤੇ ਲਲਕਾਰਾ ਮਾਰ ਲਓ ਜ਼ੋਰਦਾਰ ਫਿਰ।
ਵੀ ਗੁਲਜ਼ਾਰੀ, ਇੱਕ ਗੱਲ ਤੇ ਕਹਿਣੀ ਬਣਦੀ ਹੈ ਵੀ ਰੇਹੜੀਆਂ ਵਾਲੇ ਰੇਹੜੀਆਂ ਛੱਡ ਕੇ ਜਾਲ ਕੋਲੇ ਆ ਗਏ ਆ ਮੈਚ ਵੇਖਣ ਦੇ ਲਈ। ਇਹ ਵੀ ਗੱਲ ਪੇੜ ਆ ਨੌਜਵਾਨ ਕਹਿੰਦੇ ਖਾਨਪੁਰ ਪਿੰਡ ਵਾਲਾ ਹੈ ਮੁੰਡਾ, ਲੁਧਿਆਣੀਆਂ ਪਾਉਣ ਦੇ ਲਈ ਵਾਧਾ ਹੋਇਆ ਹੈ। ਜੈਰੋ ਕਹਿੰਦੇ ਪਹਿਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆਹ ਦੋ ਜਾਫੀ ਹੈ, ਨਾਲ ਮਨਿੰਦਰ ਹੈ ਕਹਿੰਦੇ ਬਰੇਟਿਆਂ ਵਾਲਾ ਹੈ, ਆ ਜੱਗੂ ਹੈ ਬਰੇਟਿਆਂ ਵਾਲਾ ਹੈ, ਬਰੇਟਿਆਂ ਵਾਲਾ, ਬਰੇਟਿਆਂ ਵਾਲਾ, ਬਰੇਟਿਆਂ ਵਾਲਾ, ਬਰੇਟਿਆਂ ਵਾਲਾ, ਜੱਗੂ, ਜੱਗੂ, ਜੱਗੂ। ਆਹ ਬੱਲੇ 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 ਬੱਲੇ, ਮਾਨਸਾ ਵਾਲਾ, ਮਾਨਸਾ ਵਾਲਾ, ਹਟ ਜੋ ਪਾਸੇ। ਆਹ ਸਵਾਦ ਸਵਾਦ ਕਬੱਡੀ। ਆਓ ਆਓ ਆਓ, ਵਾਹ ਓਏ ਜੈਰੋ ਹੈ, ਵਾਹ ਓਏ ਜੈਰੋ ਹੈ। ਅਗਲੀ ਰੇਡ ਲੈ ਵੀ ਚੱਲਣ ਵਾਲਿਆ, ਬੋਲ ਤੇਰੇ ਹੋਣਗੇ ਸੋਹਣਿਆ।
ਲਓ ਸਾਹਮਣੇ ਕਹਿੰਦੇ ਬਰੇਟਿਆਂ ਦਾ ਮੈਚ ਫਸ ਗਿਆ, ਕਹਿੰਦੇ ਖਾਨਪੁਰੀ ਮੁੰਡਿਆਂ ਦੇ ਨਾਲ ਮੇਰੇ ਮਿੱਤਰੋ। ਇੱਕ ਪਾਸੇ ਲੁਧਿਆਣੇ ਵਾਲੇ ਆ ਤੇ ਦੂਜੇ ਪਾਸੇ ਮਾਲਵਾ, ਮਾਨਸਾ ਮਾਲਵੇ ਦੀ ਗੱਲ ਹੁੰਦੀ ਹੈ, ਮੁੰਡੇ ਮਾਲਵੇ ਦੇ। ਆਓ ਸਾਹਮਣੇ ਕਹਿੰਦੇ ਭਾਜੀ ਖਾਨਪੁਰੀਆ, ਖਾਨਪੁਰੀਆ ਭਾਜੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਲਾਉਂਦਾ ਤਕੜਾ ਜੱਫਾ ਤੇ ਨੰਬਰ, ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਬੈਸਾਂ ਨੂੰ ਪੱਖੇ ਦਿੱਤੇ ਜਾਣੇ ਐ। ਅਗਲੀ ਰੇਡ ਨੌਜਵਾਨ ਖਾਨਪੁਰੀਆ ਵਾਧਾ ਹੋਇਆ।
ਤੂਫਾਨ ਆ ਗਿਆ, ਤੂਫਾਨ ਆ ਗਿਆ,
ਦਿਆਲਪੁਰਾ ਜੀ, ਆ ਬਾਂਸਲ ਇਲੈਕਟ੍ਰੋਨਿਕ ਬਰੇਟਿਆਂ ਵਾਲਿਆਂ ਦਾ ਜ਼ਿਕਰ ਕਰ ਦਿਓ ਦੋ ਤਿੰਨ ਵਾਰ।
ਤੇ ਬਾਂਸਲ ਇਲੈਕਟ੍ਰੋਨਿਕ ਵਾਲੇ ਕਹਿੰਦੇ ਵੀ ਪੱਖੇ ਦੇ ਦੇਣੇ ਆ, ਪੱਖੇ ਦੇ ਦੇਣੇ ਆ। ਉਹ ਮਨਿੰਦਰ ਮੇਰੇ ਵੀਰੋ ਬਰੇਟਿਆਂ ਵਾਲਾ, ਆ ਵਾਹ ਓਏ ਮੁੰਡਿਆ, ਵਾਹ ਓਏ ਗੱਭਰੂ ਹੈ, ਵੀ ਦੇਖ ਰਗੜ ਕੇ ਰੱਖਦਾ ਨਹੀਂ ਤੇਰਾ ਬੈਲੀ ਝੋਟੀ ਦਾ। ਆਓ ਕਹਿੰਦੇ ਤੂਫਾਨ ਫੜ ਲਿਆ। ਆਓ ਵਾਹ ਓਏ ਬਰੇਟਿਆਂ ਵਾਲਿਆ, ਵਾਹ ਓਏ ਮਨਿੰਦਰ ਹੈ। ਉਹ ਕਹਿੰਦਾ ਵੀ ਬੰਦੇ ਆਪਾਂ ਵੀ ਕਿਸੇ ਦੇ ਨਾਲੋਂ ਘੱਟ ਨਹੀਂ।
ਵੱਲੋਂ ਫਸਟ ਅਤੇ ਸੈਕਿੰਡ ਪ੍ਰਾਈਜ਼ ਹੈ। ਬੈਸਟਾਂ ਨੂੰ ਪੱਖੇ ਬਾਂਸਲ ਇਲੈਕਟ੍ਰੋਨਿਕ ਵਾਲਿਆਂ ਵੱਲੋਂ। ਇਹਨਾਂ ਸਾਰੇ ਵੀਰਾਂ ਦਾ ਇੱਕ ਵਾਰ ਜ਼ਿਕਰ ਕਰ ਦਿਓ ਜੀ।
ਲਓ ਸਾਹਮਣੇ ਮੇਰੇ ਵੀਰੋ, ਮੇਰੇ ਵੀਰੋ, ਖਾਨਪੁਰੀਆ ਮੁੰਡੇ ਲੁਧਿਆਣੀਏ ਕਹਿੰਦੇ ਇਸ ਲਈ ਖੇਡ ਮੈਦਾਨ ਦੇ ਵਿੱਚ ਖੇਡ ਰਹੇ ਆ। ਇੱਕ ਪਾਸੇ ਬਿੱਲਾ ਬਰੇਟਾ ਦੀ ਟੀਮ ਹੈ, ਬਿੱਲੇ ਬਰੇਟੇ ਦੀ, ਤੇ ਕਹਿੰਦੇ ਗੋਗੀ ਬਰੇਟਾ ਮੋਹਣਿਆਂ ਦੀ ਵੱਡੀ ਸਪੋਰਟ ਚਮਕੌਰ ਹੋ। ਜੱਗੂ ਹੈ, ਜੱਗੂ ਹੈ,
ਜੱਗੂ ਹੈ। ਤੇ ਆ ਜੱਫਾ ਕਹਿੰਦੇ 100 ਦਾ ਹੈ ਜੱਗੇ ਬਰੇਟਿਆਂ ਦੇ ਵੱਲੋਂ। ਆ ਜੱਫਾ ਕਹਿੰਦੇ 100 ਦਾ ਹੈ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਫੇਰ ਗੱਭਰੂ ਵਾਧਾ ਹੋਇਆ ਹੈ ਤੇ ਅਮੂ ਬਰੇਟਾਂ ਦੇ ਵੱਲੋਂ ਵੀ 100 ਦਾ ਹੈ। ਆਓ ਸਾਹਮਣੇ ਕਹਿੰਦੇ ਮੇਰੇ ਵੀਰੋ, ਆ ਹੈ ਕਹਿੰਦੇ ਭਾਜੀ ਖਾਨਪੁਰੀ ਹੈ, ਖਾਨਪੁਰੀ ਹੈ, ਖਾਨਪੁਰੀ ਹੈ। ਲੁਧਿਆਣੀਆ ਮੇਲਾ ਲੁੱਟ ਕੇ ਜਾਊਗਾ ਬਰੇਟਾਂ ਦਾ ਮੈਨੂੰ ਲੱਗਦਾ ਹੈ। ਆਓ ਸਾਹਮਣੇ ਗੱਲ ਲੱਗੀ ਹੈ ਟਿਕਾਣੇ ਮੇਰੇ ਮਿੱਤਰੋ।
ਤੇ ਸਾਹਮਣੇ ਕਹਿੰਦੇ ਹੁੰਦੀ ਕਮਾਲ, ਜੱਫੇ ਤੇ ਜੱਫੇ ਵਾਲੀ ਗੱਲ ਹੈ ਵੀ ਜੱਫੇ ਤੇ ਜੱਫਾ ਠਾ
ਠਾ ਜੱਫਾ। ਏ ਜਾਦੂ ਬਰੇਟਿਆਂ ਵਾਲਾ ਜਾਦੂ। ਮੁੰਡਾ ਚੱਕ ਕੇ ਪਾਲੇ ਕੋਟ ਤੇ ਲਿਆਇਆ ਸੀਗਾ, ਉਹ ਸਵਾਦ ਆਉਂਦਾ ਬਰੇਟਿਆਂ ਵਾਲੇ ਮੈਚ ਦਾ ਤੇ ਤਾੜੀਆਂ ਤਾੜੀਆਂ ਜ਼ੋਰਦਾਰ ਮਾਰ ਦਿਓ, ਸਿਰਾ ਲਾ ਦਿੱਤਾ ਹੈ ਦੋਨੋਂ ਟੀਮਾਂ ਨੇ ਮੇਰੇ ਵੀਰੋ। ਕਹਿੰਦੇ ਮੇਲਾ ਬਣਾ ਦਿੱਤਾ ਸ਼ਾਮ ਦਾ, ਭਾਵੇਂ 42 ਕਿਲੋ ਭਾਰ ਹੈ ਪਰ ਸਵਾਦ ਕਹਿੰਦੇ ਵੱਧ ਦਿੰਦੇ ਆ ਗੱਭਰੂ। ਲਓ ਇੱਕ ਪਾਸੇ ਤੂਫਾਨ, ਤੂਫਾਨ ਤੇ ਮਨਿੰਦਰ, ਮਨਿੰਦਰ ਤੇ ਤੂਫਾਨ, ਤੂਫਾਨ ਤੇ ਮਨਿੰਦਰ ਦਿਆਲਪੁਰੀਆ, ਸਿਰਾ ਹੋ ਗਿਆ।
ਮਨਿੰਦਰ ਮਨਿੰਦਰ, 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 ਮਨਿੰਦਰ। ਆਓ ਲੈ ਵੀ ਮਨਿੰਦਰ, ਆਓ ਦੁਨੀਆ ਖੁਸ਼ ਹੈ। ਜੱਗੂ ਆ ਗਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਇਹ ਹੈ ਨੌਜਵਾਨ ਜੱਗੂ। ਆਓ ਕਬੱਡੀ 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 ਕਰਦਾ ਹੋਇਆ ਹੈ। ਖਾਨਪੁਰੀਆ, ਖਾਨਪੁਰੀਆ। ਲੈ ਵੀ ਭੱਜ ਸੋਹਣਿਆ ਭੱਜ। ਏ ਬੱਲੇ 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 ਬੱਲੇ। ਆ ਬਸ ਬਸ, ਇਹ ਲੁਧਿਆਣੀਆਂ, ਲੁਧਿਆਣੀਆਂ ਦੇ ਮਾਨਸਾ ਵਾਲਾ ਹੈ। ਆ ਵਾਹ ਓਏ ਨੌਜਵਾਨ ਹੈ, ਆਓ ਵਾਹ ਓਏ ਗੱਭਰੂ ਹੈ, ਵਾਹ ਓਏ ਬਰੇਟਿਆਂ ਵਾਲਿਆ ਹੈ, ਵਾਹ ਓਏ ਬਰੇਟਿਆਂ ਵਾਲਿਆ ਹੈ। ਇਹ ਹੈ ਕਹਿੰਦੇ ਜੱਗੂ ਨੌਜਵਾਨ, ਆਓ ਕਰਵਾ ਗਿਆ ਕਹਿੰਦੇ ਬੱਲੇ ਬੱਲੇ। ਔਰ ਸਾਹਮਣੇ ਅਗਲੀ ਰੇਡ ਜੈਰੋ ਆ ਗਿਆ ਹੈ।
ਜੈਰੋ ਆ ਗਿਆ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਜੈਰੋ ਆ ਗਿਆ। ਲੈ ਵੀ ਮਲਕੀਤ ਸਿੰਘ, ਕਈ ਵਾਰੀ ਬੰਦਾ ਸਾਈਕੋ ਹੁੰਦਾ ਥੋੜਾ ਦਿਮਾਗ ਟਾਈਪ ਤੋਂ, ਗੱਲਾਂ ਬਣ ਜਾਂਦੀਆਂ ਗਰਾਊਂਡ ਦੇ ਵਿੱਚ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਇਸ ਵੇਲੇ ਜੈਰੋ ਦੀ ਪੈ ਚੁੱਕੀ ਹੈ ਮੇਰੇ ਵੀਰੋ। ਜੈਰੋ ਚਾਵੇਜ, ਕਹਿੰਦੇ ਯੂਸਫ ਚਾਵੇਜ, ਕਹਿੰਦੇ ਮੈਕਸੀਕਨੀਅਨ ਦੀ ਗੱਲ ਹੁੰਦੀ ਹੈ ਮੇਰੇ ਵੀਰੋ, ਮੈਕਸੀਕਨ ਖਿਡਾਰੀਆਂ ਦੀ ਗੱਲ। ਪਰ ਸਾਹਮਣੇ ਜੈਰੋ ਖਾਨਪੁਰੀਆ ਐਕਸ਼ਨ ਕਰਦੇ ਆ, ਐਕਸ਼ਨ ਕਰਦੇ ਆ ਤੇ ਪੁਆਇੰਟ ਜਿਹੜਾ ਖਾਨਪੁਰ ਦੀ ਟੀਮ ਦੇ ਹਿੱਸੇ ਜਾ ਜੁੜਿਆ। ਇਸ ਤੋਂ ਬਾਅਦ ਅਗਲਾ ਮੁਕਾਬਲਾ ਖੇਡਿਆ ਜਾਣਾ ਹੈ ਭਾਦੜਾ ਤੇ ਰੰਗੜਿਆਣ ਦਾ ਮੇਰੇ ਵੀਰੋ। ਕੁਲਦਰੀਆਂ ਏ ਤੇ ਫੱਤਾ ਮਾਲੋਕੇ, ਇਹ ਟੀਮਾਂ ਤਿਆਰ ਬਰ ਤਿਆਰ ਹੋ ਜਾਣਗੀਆਂ। ਆਓ ਭਾਜੀ ਖਾਨਪੁਰੀਆ।
ਆਓ ਆਓ ਵਾਹ ਓਏ ਬਰੇਟਿਆਂ ਵਾਲਿਆ, ਵਾਹ ਓਏ ਬਰੇਟਿਆਂ ਵਾਲਿਆ। ਆ ਮੇਲਾ ਤੇ ਕਹਿੰਦੇ ਬਣ ਗਿਆ ਮੇਰੇ ਵੀਰੋ ਬਰੇਟਿਆਂ ਦਾ। ਫਾਈਨਲ ਮੈਚ ਨੇ ਦੁੱਖ ਹੀ ਤੋੜਤੇ ਐ। ਫਾਈਨਲ ਮੈਚ ਨੇ ਕਹਿੰਦੇ ਸਵਾਦ ਹੀ ਲਿਆਤਾ ਮੇਰੇ ਵੀਰੋ ਬਰੇਟਾਂ ਦੇ ਕਬੱਡੀ ਕੱਪ ਦਾ ਹੈ। ਲੈ ਵੀ ਜੱਗੂਆ ਫੜ ਓਏ, ਤਿਆਰੀ ਨੌਜਵਾਨ ਹੈ। ਆ ਤੂਫਾਨ ਹੈ ਨੌਜਵਾਨ ਖਾਨਪੁਰੀ ਹੈ ਤੇ ਬਾਂਹ ਦੇ ਉੱਤੇ ਖਣਵਾਇਆ ਟੈਟੂ ਹੈ। ਆਓ ਬੜਾ ਫਬਦਾ ਹੈ ਪਰ ਸਾਹਮਣੇ ਆਓ ਜੱਫਾ ਜੱਗੂ ਦਾ ਹੈ। ਆ ਜੱਫਾ ਕਹਿੰਦੇ ਕਾਲਾ ਭਲਕਾ ਕਹਿੰਦਾ 500 ਦਾ ਹੈ, ਬਰੇਟਾਂ ਵਾਲਾ ਜੱਗਾ ਕਹਿੰਦਾ ਵੀ 100 ਦਾ, 600 ਦਾ ਜੱਫਾ ਹੈ।
ਲੈ ਵੀ ਦੀਪ, ਸੰਧੂਆਂ ਦੇ ਕਹਿਣ ਵਾਂਗੂ ਇੱਕ ਵਾਰੀ ਕਹਿ ਦੇ ਵੀ ਜੱਗੂ ਪੱਖੇ ਦੀ ਕੰਪਨੀ ਚੈੱਕ ਕਰ ਗਿਆ ਹੈ।
ਐਨ ਕੰਪਨੀ ਬਾਕੀ ਜਿਵੇਂ ਸੰਧੂ ਹੋਣੀ ਕਹਿੰਦੇ ਹੁੰਦੇ ਨਾ ਵੀ ਐਨ ਮੋਟਰ ਚੈੱਕ ਕਰੀ ਜਾਂਦਾ ਸੰਧੂਆ, ਪੱਖੇ ਫਰ ਦੇਖੀ ਜਾਂਦਾ ਵੀ ਸੰਧੂਆ ਕਿਹੜੀ ਕੰਪਨੀ ਦੇ ਆ। ਪਰ ਸਾਹਮਣੇ ਮਨਿੰਦਰ ਦੀ ਰੇਡ ਆ ਮੇਰੇ ਵੀਰੋ। ਮਨਿੰਦਰ ਇਸ ਵੇਲੇ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਜੈਰੋ, ਜੈਰੋ, ਜੈਰੋ ਧੱਕੇ ਮਾਰਦਾ ਤੇ ਨੰਬਰ
ਆ ਯੈਰੋ ਹੈ ਕਹਿੰਦੇ ਲੁਧਿਆਣੇ ਜਿਹਨੇ ਲੋਕਾਂ 'ਚ ਮਾਰਿਆ ਹੈ। ਵਾਹ ਏ ਨੌਜਵਾਨ ਹੈ। ਤੇ ਕਹਿੰਦੇ ਜੇ ਜੈਰੋ ਨੂੰ ਜੱਫਾ ਲੱਗ ਗਿਆ 1000 ਦਾ ਕਾਲਾ ਭਲਕਾ ਕਹਿੰਦਾ ਸਾਡਾ ਵੀਰ। ਜੇ ਜੈਰੋ ਨੂੰ ਜੱਫਾ ਲੱਗ ਗਿਆ, ਲੈ ਵੀ ਜੱਗੂਆ 1000 ਦਾ, 1100 ਦਾ ਕਰਦੇ ਜੱਗਾ ਬਰੇਟਾ ਕਹਿੰਦਾ, 1500 ਦਾ ਕਰਦੇ ਸੰਦੀਪ ਬਰੇਟਾ ਕਹਿੰਦਾ। ਆਓ ਸਾਹਮਣੇ ਪੈਂਦੀ ਰੇਡ, ਲੈ ਵੀ ਜੱਗੂਆ ਜੱਗੂਆ ਜੱਗੂਆ। ਆਓ ਸਾਹਮਣੇ ਕਹਿੰਦੇ ਏ ਬੱਲੇ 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 ਬੱਲੇ, ਬਣੂ ਗੱਲ ਕਿ ਨਹੀਂ ਮੇਰੇ ਮਿੱਤਰੋ? ਆਓ ਸਵਾਦ ਕਬੱਡੀ ਦਾ ਹੈ। ਹਾਂ, ਆਓ ਆਓ, ਵਾਹ ਇਹ ਨੌਜਵਾਨ ਲੁੱਧ।
ਐਨ ਮੇਲਾ ਬਣਾਤਾ। ਮੈਂ ਪਹਿਲਾਂ ਗੱਲ ਕੀਤੀ ਵੀ 42 ਕਿਲੋ ਵਾਲਿਆਂ ਨੇ ਮੇਲਾ ਹਿਲਾਤਾ ਹੈ। ਆਓ ਸਾਹਮਣੇ ਜੈਰੋ, ਮੈਨੂੰ ਲੱਗਦਾ ਵੀ ਇਧਰਲੇ ਪਾਸੇ ਸੰਧੂਆਂ ਦੇ ਕਹਿਣ ਵਾਂਗੂ ਦੋਨੋਂ ਕੰਮਾਂ ਦੇ ਵਿੱਚ ਦੋਨੇ ਪਾਸੋਂ ਪੱਖੇ ਚੱਕਦਾ ਫਿਰਦਾ ਹੈ। ਆਓ ਸਾਹਮਣੇ ਜੈਰੋ, ਜੈਰੋ ਖਾਨਪੁਰੀਆ ਲਾ। ਔਰ 22 ਤੋਂ 23 ਸਾਲ ਦਾ ਤਜਰਬਾ ਹੈ ਬਾਈ ਗੁਰਪਿਆਰ ਅਤਲੇ ਦਾ। ਗੁਰਪਿਆਰ ਅਤਲੇ ਨੇ ਕਹਿੰਦੇ ਸਟੇਜ ਦੀ ਕਾਰਵਾਈ ਸਾਂਭੀ ਹੋਈ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਇਹਨਾਂ ਸਾਥੀ ਮਿੱਤਰਾਂ ਦਾ। ਲਾਓ ਸਾਹਮਣੇ ਤੂਫਾਨ ਤੇ ਜੱਗੂ ਹੈ 1500।
ਏ ਇੱਥੇ ਰੱਖ, ਇੱਥੇ ਰੱਖ। ਆਓ ਜੱਗੂ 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 ਮੇਰੇ ਮਿੱਤਰੋ, ਬਰੇਟਿਆਂ ਵਾਲਾ 1500 ਦਾ ਜੱਫਾ, 1500 ਦਾ ਜੱਫਾ।
ਆਓ 1500 ਦਾ ਜੱਫਾ ਮੇਰੇ ਮਿੱਤਰੋ, ਤਾੜੀਆਂ ਜ਼ੋਰਦਾਰ ਮਾਰ ਦਿਓ। ਵਾਹ ਏ ਜੱਗੇ, ਹੁਣ ਵੱਡਾ ਨਾਮ ਹੈ, ਮੁੰਡਾ ਉਹਦਾ ਸਰਨਾਮੀ ਹੈ, ਤਕੜੇ ਜੱਫੇ ਲਾਉਂਦਾ ਹੈ। ਲਓ ਬਰੇਟਿਆਂ ਵਾਲਾ ਮਨਿੰਦਰ ਕਬੱਡੀ ਪਾ ਰਿਹਾ, ਦਿਆਲਪੁਰੀਆ ਕਰਦੇ ਗੱਲ ਗੱਭਰੂ ਦੀ।
ਲਓ ਮਨਿੰਦਰ ਦੀ ਰੇਡ ਤੇ ਯੈਰੋ ਕਹਿੰਦਾ, ਯੈਰੋ ਕਹਿੰਦਾ, ਬਾਂਸਲ ਵਾਲਿਆਂ ਨੂੰ ਪੁੱਛ ਲਈ ਕਿਹੜੀ ਕੰਪਨੀ ਦੇ ਪੱਖੇ ਐ, ਜਾਣੇ ਤੇ ਲੁਧਿਆਣੇ ਨੂੰ ਐ ਮੈਨੂੰ ਲੱਗਦਾ ਹੈ। ਆਹ ਵਾਹ ਓਏ ਜੈਰੋ ਨੌਜਵਾਨ ਹੈ, ਵਾਹ ਓਏ ਜੈਰੋ ਨੌਜਵਾਨ ਹੈ। ਵੀ ਇਕੱਲੇ ਬਾਲ ਨਹੀਂ ਵਧਾਏ ਜਾਂਦੇ ਮੇਰੀਏ, ਬੰਦੇ ਵੀ ਵਧਾਏ ਬੜੇ ਐ। ਬਰੇਟਿਆਂ ਤੇ ਖਾਨਪੁਰ ਦਾ ਮੈਚ ਹੈ ਮੇਰੇ ਮਿੱਤਰੋ। ਐਨ ਕਹਿੰਦੇ ਗੱਲਾਂ ਟੱਕਰ ਸਾਹਮਣੇ ਪੈ ਗਈ ਰੇਡ ਮੇਰੇ ਮਿੱਤਰੋ, ਦੋ ਜਾਫੀ ਐ, ਜੱਗੂ ਐ ਨਾਲ, ਕਹਿੰਦੇ ਮੇਰੇ ਵੀਰੋ ਗੱਲਾਂ ਹੋਣਗੀਆਂ। ਲਾਈਟਾਂ ਲਾਈਟਾਂ ਚਾਲੂ ਕਰ ਦੇਣ ਜੀ ਸਾਡੇ ਵੀਰ। ਲਓ ਸਾਹਮਣੇ ਪੈਂਦੀ ਰੇਡ ਦਾ ਵੀ ਜੱਗੂ ਆ, ਜੱਗੂ ਆ, ਹੋ ਨੇੜੇ ਹੋ ਨੇੜੇ, ਜੱਗੂ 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 ਜੱਗੂ। ਆਓ ਬੱਲੇ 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 ਬੱਲੇ, ਬਰੇਟਿਆਂ ਵਾਲਾ ਬਰੇਟਿਆਂ ਵਾਲਾ ਕਰ ਲੈ ਹੱਥ ਪੱਕੇ।
ਲਓ ਲਓ ਲਓ, ਏ ਆਓ ਜੱਗੂ ਐ।
ਬੱਲੇ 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 ਬੱਲੇ, ਕਬੱਡੀ ਕਬੱਡੀ, ਜੱਗੂ ਜੱਗੂ, ਬਰੇਟਾ ਬਰੇਟਾ, ਨੱਚ ਪਿਆ ਨੱਚ ਪਿਆ ਨੱਚ ਪਿਆ। ਓਏ ਆ ਕੀ ਬਣ ਗਿਆ? ਜੱਫਾ 1500 ਦਾ ਲੱਗਿਆ ਆ ਜੱਫਾ।
ਆ ਏ ਜੱਗਿਆ, ਜੱਗੇ ਨੇ ਮਾਣ ਕਰ ਦਿੱਤਾ ਮੇਰੇ ਵੀਰੋ, ਗੋਦੀ ਚੱਕ ਲਿਆ। ਇਹ ਮਾਣ ਹੁੰਦਾ ਚੇਲੇ ਮਾਲਕਾਂ ਦੇ ਉੱਪਰ। ਇਹ ਕਹਿੰਦੇ ਮੇਰੇ ਵੀਰੋ ਬਿੱਲਾ ਬਰੇਟਾ ਗੱਲਾਂ ਕਰਦਾ ਸੀਗਾ, ਕਹਿੰਦਾ ਬਾਈ ਆਪਾਂ ਇਹਨਾਂ ਮੁੰਡਿਆਂ ਕਰਕੇ ਨਹੀਂ ਹਟਦੇ, ਜੇ ਆਪਾਂ ਹਟ ਗਏ ਨਾ ਗਰਾਊਂਡ ਦੇ ਵਿੱਚੋਂ ਰੌਣਕ ਉੱਡ ਜਾਣੀ ਹੈ। ਸਾਨੂੰ ਦੇਖ ਕੇ ਚਾਰ ਪਲੇਅਰ ਗਰਾਊਂਡ ਦੇ ਵਿੱਚ ਆ ਜਾਂਦੇ ਆ। ਮੈਨੂੰ ਲੱਗਦਾ ਬਰੇਟਿਆਂ ਵਾਲੇ ਮੈਚ ਖਿੱਚਣਗੇ। ਮੈਚ ਬਦਲ ਗਿਆ, ਮੈਚ ਦਾ ਰੁੱਖ ਪਲਟ ਦਿੱਤਾ ਮੇਰੇ ਮਿੱਤਰੋ, ਮੈਚ ਦਾ ਰੁੱਖ ਬਦਲ ਦਿੱਤਾ।
ਓਏ ਬਰੇਟਿਆਂ ਵਾਲਿਓ ਆਉਂਦਾ ਸਵਾਦ ਫਿਰ, ਓਏ ਬਰੇਟਿਆਂ ਵਾਲਿਓ ਆਉਂਦਾ ਨਜ਼ਾਰਾ।
ਦੁਨੀਆ ਮੇਰੇ ਵੀਰੋ ਖੁਸ਼ ਹੈ। ਜੱਗਾ ਬਰੇਟਾ ਕਹਿੰਦਾ ਵੀ ਕਰਦੇ 1000 ਦਿਆਲਪੁਰੇ ਵਾਲਿਆ। ਜੱਗਾ ਬਰੇਟਾ ਕਹਿੰਦਾ ਵੀ ਕਰਦੇ 1000 ਇੱਕ ਜੱਫੇ ਦਾ। ਲੈ ਵੀ ਜੱਗੂਆ, ਜੇ ਤੂਫਾਨ ਨੂੰ ਫੜ ਲੈਣਾ ਹੈ, ਜੇ ਇਹਦੇ ਢਾਹ ਕੇ ਇੱਕ ਤੇ ਬੈਠ ਜਾਣਾ ਹੈ, ਗੱਲ ਬਣ ਜੂਗੀ 1 2 3 ਵਾਲਿਆ। ਲੈ ਵੀ ਕੈਮਰੇ ਫੋਕਸ ਰੱਖੀ ਨੌਜਵਾਨ ਹੈ। ਉਹ ਬੱਲੇ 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 ਬੱਲੇ, ਬਰੇਟੇ ਵਾਲਾ, ਬਰੇਟੇ ਵਾਲਾ, ਬਰੇਟੇ ਵਾਲਾ, ਬਰੇਟੇ ਵਾਲਾ, ਬਰੇਟੇ ਵਾਲਾ।
ਆਓ ਏ ਮੈਂ ਰੁੱਖ ਬਦਲਤਾ।
ਜੱਗੂ, ਠਾ। ਬਦਲਤਾ। ਆਓ ਆਓ, ਬਰੇਟੇ ਵਾਲਾ, ਬਰੇਟੇ ਵਾਲਾ।
ਉਹ ਬਰੇਟੇ ਵਾਲਿਆਂ ਦੇ ਨਾਂ ਤੇ ਲਲਕਰਾ ਮਾਰ ਲਓ ਜ਼ੋਰਦਾਰ ਫਿਰ। ਸਿਰਾ ਕਰਾਤਾ ਚੋਬਰਾ ਨੇ।
ਬਰੇਟਿਆਂ ਵਾਲਿਆ।
ਇਹਨੂੰ ਕਹਿੰਦੇ ਆ ਵੀ ਕਰਤਾ ਕਹਿਰ ਚੋਬਰਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ।
ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ।
ਆ ਕਹਿੰਦੇ ਮੈਚ ਧੂ ਕਾਲਜੇ ਪਾ ਗਿਆ ਮੇਰੇ ਮਿੱਤਰੋ।
ਲੈ ਵੀ ਗੁਲਜ਼ਾਰੀ, ਇੱਕ ਗੱਲ ਤੇ ਕਹਿਣੀ ਬਣਦੀ ਹੈ ਵੀ ਰੇਹੜੀਆਂ ਵਾਲੇ ਰੇਹੜੀਆਂ ਛੱਡ ਕੇ ਜਾਲ ਕੋਲੇ ਆ ਗਏ ਆ ਮੈਚ ਵੇਖਣ ਦੇ ਲਈ। ਇਹ ਵੀ ਗੱਲ ਪੱਕੀ ਹੈ ਮੇਰੇ ਵੀਰੋ। ਲਓ ਸਾਹਮਣੇ ਕਹਿੰਦੇ ਇਸ ਵੇਲੇ ਕਬੱਡੀ ਫੇਰ ਮਨਿੰਦਰ ਦੀ ਪਈ ਹੋਈ ਹੈ। ਆਓ ਸਾਹਮਣੇ ਪੈਂਦੀ ਰੇਡ ਤੇ ਯੈਰੋ ਮੁੰਡਾ ਲੁਧਿਆਣੀਆ ਏ।
ਯਾਰੋ, ਯਾਰੋ, ਯਾਰੋ ਤੇ ਮਨਿੰਦਰ।
ਆਓ ਕੀ ਬਣ ਗਿਆ। ਆਓ ਵਾਹ ਏ ਨੌਜਵਾਨ ਹੈ, ਵਾਹ ਏ ਨੌਜਵਾਨ ਹੈ।
ਲਓ ਮੈਚ ਹੋ ਗਿਆ ਸਮਾਪਤ।
ਹੋ ਗਿਆ।
ਚਲੋ ਆਪਾਂ ਨੰਬਰ ਵੀ ਸਾਂਝੇ ਕਰਾਂਗੇ। ਪਹਿਲਾਂ ਦੋਨੋਂ ਟੀਮਾਂ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ।